ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਐਤਵਾਰ ਨੂੰ ਜੇਕਰ ਤੁਸੀਂ ਇਹ ਕੰਮ ਕਰ ਲੈਂਦੇ ਹੋ ਤਾਂ ਕਿਸਮਤ ਬਦਲਦਿਆਂ ਦੇਰ ਨਹੀਂ ਲੱਗਣੀ। ਮਾਇਆ ਦੇ ਗੱਫੇ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਚਾਰਾਂ ਹੀ ਪਾਸਿਆਂ ਤੋਂ ਮਿਲਣੇ ਸ਼ੁਰੂ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਪਰਮਾਤਮਾ ਦਾ ਨਾਮ ਲੈਣ ਵਾਲਾ ਇਨਸਾਨ ਰਹਿੰਦਾ ਸੀ। ਹਰ ਵੇਲੇ ਪੂਜਾ ਅਸਥਾਨ ਤੇ ਹੀ ਰਹਿੰਦਾ ਸੀ। ਇਸ ਦੇ ਘਰ ਦਾ ਗੁਜ਼ਾਰਾ ਚਾਹੇ ਬੜੀ ਮੁਸ਼ਕਿਲ ਨਾਲ ਚੱਲਦਾ, ਪਰ ਨਗਰ ਵਾਲਿਆਂ ਨੇ ਇਹਦੇ ਲਈ ਇੰਤਜ਼ਾਮ ਕੀਤਾ ਹੋਇਆ ਸੀ। ਇਸ ਦੇ ਮਹੀਨੇ ਦਾ ਇੱਕ ਭੱਤਾ ਬੰਨਿਆ ਹੋਇਆ ਸੀ। ਸਾਰੇ ਕਹਿੰਦੇ ਸਨ ਕਿ ਇਹ ਪੂਜਾ ਸਥਾਨ ਦਾ ਰੱਖ ਰਖਾਵ ਕਰਦਾ ਹੈ, ਭਾਵ ਕਿ ਸਾਂਭ ਸੰਭਾਲ ਕਰਦਾ ਹੈ। ਦੋਵੇਂ ਵੇਲੇ ਪਰਮਾਤਮਾ ਦਾ ਨਾਮ ਲੈਂਦਾ ਹੈ ਤੇ ਹੋਰ ਲੋਕਾਂ ਨੂੰ ਵੀ ਪਰਮਾਤਮਾ ਨਾਲ ਜੋੜਦਾ ਹੈ। ਇਸ ਕਰਕੇ ਇਸ ਨੂੰ ਕੁਝ ਨਾ ਕੁਝ ਸਾਡੇ ਵੱਲੋਂ ਵਿੱਤੀ ਸਹਾਇਤਾ ਜ਼ਰੂਰ ਦੇਣੀ ਚਾਹੀਦੀ ਹੈ। ਸਾਲ ਛੇ ਮਹੀਨਿਆਂ ਦੇ ਬਾਅਦ ਜਦੋਂ ਫਸਲਾਂ ਆਉਂਦੀਆਂ, ਇਹਦੇ ਘਰ ਭਰਤੀ ਲੋਕ ਦਾਣੇ, ਚੌਲ ਤੇ ਸਾਰਾ ਕੁਝ ਹੀ ਦੇ ਦਿੰਦੇ। ਇਸ ਦਾ ਸਾਲ ਦਾ ਗੁਜ਼ਾਰਾ ਫਿਰ ਵਧੀਆ ਢੰਗ ਦੇ ਨਾਲ ਹੋ ਜਾਂਦਾ। ਇਸ ਨੇ ਕਦੇ ਵੀ ਲਾਲਚ ਨਹੀਂ ਸੀ ਕੀਤਾ ਤੇ ਹੋਰ ਤੇ ਹੋਰ ਇਹ ਨਗਰ ਦੇ ਛੋਟੇ-ਛੋਟੇ ਬੱਚਿਆਂ ਨੂੰ ਪੜ੍ਹਾਈ ਵੀ ਕਰਵਾਇਆ ਕਰਦਾ ਸੀ। ਸਭ ਨੂੰ ਇਹ ਦੁਨਿਆਵੀ ਵਿੱਦਿਆ ਵੀ ਕਰਵਾਉਂਦਾ ਸੀ ਤੇ ਨਾਲ ਦੇ ਨਾਲ ਪਰਮਾਤਮਾ ਨਾਲ ਜੋੜਿਆ ਕਰਦਾ। ਦੂਰੋਂ ਦੂਰੋਂ ਇਹਦੇ ਚਰਚੇ ਹੁੰਦੇ ਸੁਣਦੇ ਸਨ ਕਿ ਬੜਾ ਹੀ ਨੇਕ ਪਾਕ ਇਨਸਾਨ ਹੈ, ਸਿਆਣਾ ਹੈ, ਮਿਹਨਤੀ ਹੈ ਤੇ ਇਮਾਨਦਾਰ ਹੈ। ਅਗਲੀ ਪੀੜ੍ਹੀ ਨੂੰ, ਅਗਲੀ ਨਸਲ ਨੂੰ ਚੰਗੇ ਰਸਤੇ ਤੇ ਪਾ ਰਿਹਾ ਹੈ। ਸਮਾਂ ਬੀਤਦਾ ਗਿਆ ਤੇ ਇਹ ਲਗਾਤਾਰ ਚੰਗੇ ਕੰਮ ਕਰਦਾ ਗਿਆ। ਇਮਾਨਦਾਰੀ ਉੱਤੇ ਇਸਨੇ ਲਗਾਤਾਰ ਹੀ ਪਹਿਰਾ ਦਿੱਤਾ। ਇੱਕ ਵਾਰ ਇਸ ਨੂੰ ਇਸ ਦੇ ਘਰ ਕੋਈ ਰਿਸ਼ਤੇਦਾਰ ਮਿਲਣ ਲਈ ਆਇਆ। ਉਹਨੇ ਇਹਦਾ ਘਰ ਵੇਖਿਆ। ਇਹਦੇ ਘਰ ਵਿੱਚ ਕਈ ਕਿਸਮ ਦੀਆਂ ਨਗੋਚਾਂ ਕੱਢੀਆਂ, ਭਾਵ ਕਿ ਕਮੀਆਂ ਕੱਢੀਆਂ, ਤੇ ਬੜਾ ਹੀ ਹੈਰਾਨ ਹੋਇਆ ਤੇ ਦੁਖੀ ਹੋਇਆ। ਮਨ ਹੀ ਮਨ ਵਿੱਚ ਸੋਚਣ ਲੱਗਾ ਕਿ ਗੱਲ ਤਾਂ ਇਹਨਾਂ ਨੇ ਸਾਰੀ ਠੀਕ ਕਹੀ ਹੈ। ਜਾਣ ਲੱਗਿਆਂ ਉਹ ਕਹਿ ਗਏ ਕਿ ਤੇਰੀ ਇਮਾਨਦਾਰੀ ਦਾ ਕੀ ਫਾਇਦਾ, ਸਾਰੀ ਉਮਰ ਤੂੰ ਨਗਰ ਵਾਲਿਆਂ ਦੀ ਸੇਵਾ ਕੀਤੀ ਹੈ, ਜੋ ਤੈਨੂੰ ਨਵਾਂ ਘਰ ਨਹੀਂ ਪਾ ਕੇ ਦੇ ਸਕਦੇ ਤਾਂ ਫਿਰ ਇਸ ਇਮਾਨਦਾਰੀ ਕਰਨ ਦਾ ਕੀ ਫਾਇਦਾ। ਉਹ ਗੱਲ ਇਸ ਦੇ ਮਨ ਵਿੱਚ ਘਰ ਕਰ ਗਈ, ਭਾਵ ਕਿ ਉਸ ਦੇ ਮਨ ਨੂੰ ਲੱਗ ਗਈ ਕਿ ਗੱਲ ਤਾਂ ਇਹ ਸੋਚ ਸਹੀ ਹੀ ਰਹੇ ਹਨ। ਉਸਨੇ ਵੀ ਸੋਚਿਆ ਕਰਨਾ ਕਿ ਹੁਣ ਇਹਨੇ ਜਦੋਂ ਵੀ ਪੂਜਾ ਸਥਾਨ ਤੇ ਬੈਠਿਆ ਕਰਨਾ, ਇਸ ਦੇ ਮਨ ਵਿੱਚ ਉਹੀ ਗੱਲ ਚੱਲਦੀ ਰਿਹਾ ਕਰਨੀ। ਨਗਰ ਦੇ ਲੋਕ ਜਦੋਂ ਦਾਨ ਦਕਸ਼ਣਾ ਦੇ ਕੇ ਜਾਂਦੇ ਧਾਰਮਿਕ ਅਸਥਾਨ ਦੇ ਨਾਮ ਤੇ, ਉਹਦੇ ਵਿੱਚ ਵੀ ਧਾਰਮਿਕ ਅਸਥਾਨ ਤੇ ਨਵੀਨੀਕਰਨ ਦੀਆਂ ਉਸ ਨੂੰ ਬਹੁਤ ਹੀ ਵਿਉਂਤਾਂ ਬਣਾਉਂਦਾ। ਉਸ ਅਸਥਾਨ ਦੀ ਨਵੀਂ ਇਮਾਰਤ ਖੜ੍ਹਾ ਕਰਨ ਦੇ ਲਈ ਸਾਰੇ ਹੀ ਆਪੋ ਆਪਣੀ ਸਮਰੱਥਾ ਦੇ ਮੁਤਾਬਿਕ ਕੁਝ ਨਾ ਕੁਝ ਦੇ ਕੇ ਜਾਂਦੇ। ਇਸ ਨੂੰ ਹੁਣ ਇਹ ਸਾਰਾ ਕੁਝ ਵੇਖ ਕੇ ਗੁੱਸਾ ਆਇਆ ਕਰਦਾ ਕਿ ਮੇਰੇ ਬਾਰੇ ਕੋਈ ਨਹੀਂ ਸੋਚਦਾ। ਮੈਂ ਇਸ ਨਗਰ ਦੇ ਲਈ, ਇਸ ਨਗਰ ਦੀ ਅਗਲੀ ਪੀੜ੍ਹੀ ਲਈ ਵੀ ਕਿੰਨਾ ਕੁਝ ਕੀਤਾ ਹੈ। ਮੇਰੇ ਬਾਰੇ ਇੱਥੋਂ ਦੇ ਕਿਸੇ ਨੂੰ ਵੀ ਚਿੰਤਾ ਨਹੀਂ। ਜਿੱਥੋਂ ਮੈਂ ਸਾਰਾ ਦੇਖ ਰਿਹਾ ਸੀ ਤਾਂ ਸਾਰਾ ਕੰਮ ਮੈਂ ਸੰਭਾਲ ਰਿਹਾ ਸੀ। ਉਹ ਅਸਥਾਨ ਦੀ ਚਿੰਤਾ ਤਾਂ ਸਾਰਿਆਂ ਨੂੰ ਹੈ। ਕਿਤੇ ਨਾ ਕਿਤੇ ਉਹ ਜਿਹੜੇ ਇਸ ਦੇ ਰਿਸ਼ਤੇਦਾਰ ਸੀ, ਇਹਦੇ ਮਨ ਵਿੱਚ ਇੱਕ ਨਫ਼ਰਤ ਦਾ ਬੀਜ ਬੋ ਗਏ ਸੀ, ਭਾਵ ਕਿ ਨਫ਼ਰਤ ਦਾ ਬੀਜ ਬੀਜ ਗਏ ਸਨ। ਸਮਾਂ ਲੰਘਦਾ ਗਿਆ, ਇਹਨੂੰ ਥੋੜ੍ਹਾ ਥੋੜ੍ਹਾ ਵੀ ਸਮਝ ਆਉਣਾ ਸ਼ੁਰੂ ਹੋ ਗਿਆ ਕਿ ਸ਼ਾਇਦ ਮੈਂ ਗਲਤ ਮਾਰਗ ਤੇ ਹਾਂ। ਪਰ ਇਸ ਨੂੰ ਇੱਕ ਚੀਜ਼ ਹਮੇਸ਼ਾ ਹੀ ਦਿਮਾਗ ਵਿੱਚ ਅਟਕਦੀ ਰਹਿੰਦੀ, ਭਾਵ ਕਿ ਰੜਕਦੀ ਰਹਿੰਦੀ ਕਿ ਮੇਰਾ ਘਰ ਵੀ ਚੰਗਾ ਹੋਣਾ ਚਾਹੀਦਾ ਹੈ। ਇੱਕ ਵਾਰ ਕੀ ਹੋਇਆ ਕਿ ਉਸ ਨਗਰ ਦੇ ਵਿੱਚ ਉਸ ਧਾਰਮਿਕ ਅਸਥਾਨ ਤੇ ਕੋਈ ਵੱਡਾ ਇਕੱਠ ਹੋਣਾ ਸੀ। ਇਸ ਇਕੱਠ ਦੇ ਵਿੱਚ ਕਾਫੀ ਦਾਨ ਦਕਸ਼ਣਾ ਪ੍ਰਾਪਤ ਹੋਈ, ਜਿਹੜੀ ਸਾਰੀ ਦੀ ਸਾਰੀ ਉਸ ਸਥਾਨ ਦੇ ਨਵੀਨੀਕਰਨ ਦੇ ਵਿੱਚ ਲੱਗਣੀ ਸ਼ੁਰੂ ਹੋ ਗਈ। ਪਰ ਆਪਣੇ ਰਿਸ਼ਤੇਦਾਰਾਂ ਦੀਆਂ ਗੱਲਾਂ ਦੀ ਗੱਲ ਸੁਣ ਕੇ ਆ ਕੇ ਇਸ ਦੀ ਇਮਾਨਦਾਰੀ ਨੇ ਇਸ ਦਾ ਸਾਥ ਹੀ ਛੱਡ ਦਿੱਤਾ। ਇਸ ਨੇ ਉਸ ਇਕਾਗਰਿਤ ਕੋਈ ਧਨ ਰਾਸ਼ੀ ਦੇ ਵਿੱਚ ਕੁਝ ਪੈਸੇ ਇੱਧਰ ਉੱਧਰ ਕਰ ਲਏ। ਇਸਨੇ ਸੋਚਿਆ ਕਿ ਹਰ ਵਾਰ ਮੈਂ ਇਸ ਤਰ੍ਹਾਂ ਕਰਕੇ ਆਪਣਾ ਨਵਾਂ ਮਕਾਨ ਬਣਾ ਲਵਾਂਗਾ। ਉਹ ਪੈਸੇ ਪਾਸੇ ਕਰਕੇ ਸ਼ਾਮ ਨੂੰ ਘਰ ਜਾਂਦਿਆਂ ਹੋਇਆਂ ਆਪਣੇ ਨਾਲ ਹੀ ਪੈਸੇ ਘਰ ਲੈ ਗਿਆ। ਘਰ ਜਾ ਕੇ ਜਦੋਂ ਘਰ ਵਾਲੀ ਨੇ ਪੁੱਛਿਆ ਕਿ ਨਗਰ ਵਾਲਿਆਂ ਨੇ ਤੈਨੂੰ ਆਪ ਦਿੱਤੇ ਹਨ ਇਹ ਪੈਸੇ ਕਿ ਤੇਰੇ ਕੋਲ ਕਿੱਥੋਂ ਆਏ ਹਨ? ਇਹਦੀ ਘਰਵਾਲੀ ਨੂੰ ਸਾਰਾ ਸੱਚ ਦੱਸ ਦਿੰਦਾ ਹੈ। ਘਰਵਾਲੀ ਬੜੀ ਨਾਰਾਜ਼ ਹੋਈ ਤੇ ਦੁਖੀ ਹੋ ਜਾਂਦੀ ਹੈ। ਕਹਿੰਦੀ ਕਿ ਅੱਜ ਤੂੰ ਸਾਰੀ ਉਮਰ ਦੀ ਖੱਟੀ ਕਮਾਈ ਤੇ ਆਪ ਹੀ ਪਾਣੀ ਫੇਰ ਆਇਆ ਹੈ। ਇਸ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਇਹ ਰਾਤ ਵਾਲੇ ਹੀ ਵਾਪਸ ਪਰਤਿਆ, ਜਿੱਥੇ ਬਾਕੀ ਧਨ ਰੱਖਿਆ ਹੋਇਆ ਸੀ ਉੱਥੇ ਜਾ ਕੇ ਪੈਸੇ ਰੱਖ ਦਿੱਤੇ। ਹੁਣ ਇਹ ਲਗਾਤਾਰ ਬੇਚੈਨ ਰਹਿਣ ਲੱਗਿਆ। ਰਾਤਾਂ ਦੀ ਨੀਂਦ ਇਸ ਦੀ ਉੱਡ ਗਈ। ਬੜਾ ਦੁਖੀ ਤੇ ਪਰੇਸ਼ਾਨ ਰਹਿੰਦਾ ਤੇ ਸਮਝ ਨਾ ਆਉਂਦੀ ਕਿ ਮੈਂ ਹੁਣ ਕਰਾਂ ਤੇ ਕੀ ਕਰਾਂ। ਮੈਂ ਤਾਂ ਬੜੀ ਵੱਡੀ ਗਲਤੀ ਕਰ ਲਈ ਹੈ। ਮੈਂ ਹੁਣ ਕੀ ਕਰਾਂ? ਮੈਂ ਬੜਾ ਵੱਡਾ ਪਾਪ ਕਮਾ ਲਿਆ ਹੈ। ਪਰ ਕਿਤੇ ਨਾ ਕਿਤੇ ਇਸ ਗੱਲ ਦੀ ਸੰਤੁਸ਼ਟੀ ਸੀ ਕਿ ਸਮਾਂ ਰਹਿੰਦਿਆਂ ਮੈਂ ਸਹੀ ਮਾਰਗ ਤੇ ਵੀ ਪਰਤ ਆਇਆ ਹਾਂ। ਕਹਿੰਦੇ ਕਿ ਇੱਕ ਦਿਨ ਉਸ ਨਗਰ ਦੇ ਵਿੱਚ ਇੱਕ ਬਹੁਤ ਹੀ ਬਜ਼ੁਰਗ ਪੁੱਜਿਆ ਹੋਇਆ ਸਾਧੂ ਫਕੀਰ ਸੰਤ ਆਇਆ ਤੇ ਸੰਤ ਨੇ ਇਸ ਪੁਜਾਰੀ ਨੂੰ ਕੋਲ ਬਿਠਾ ਲਿਆ। ਇਸ ਦੇ ਨਾਲ ਗੱਲਬਾਤ ਕੀਤੀ ਤੇ ਕਹਿਣ ਲੱਗਾ, ਪੁੱਤਰਾ, ਮੈਨੂੰ ਤੂੰ ਬੜਾ ਹੀ ਫਿਕਰ ਦੇ ਵਿੱਚ ਲੱਗਦਾ ਹੈ, ਬੜਾ ਪਰੇਸ਼ਾਨ ਲੱਗਦਾ ਹੈ, ਅਸਲ 'ਚ ਕਾਰਨ ਕੀ ਹੈ?
ਇਸਨੇ ਕਿਹਾ, ਸਾਧੂ ਜੀ, ਤੁਸੀਂ ਮੇਰੇ ਕੋਲੋਂ ਕੁਝ ਕੁ ਦਿਨ ਰੁਕੋਗੇ? ਮੈਂ ਕੱਲ੍ਹ ਤੁਹਾਨੂੰ ਆਪਣੀ ਸਾਰੀ ਹੀ ਬਿਪਤਾ ਤਕਲੀਫ ਤੁਹਾਡੇ ਨਾਲ ਸਾਂਝੀ ਕਰ ਲਵਾਂਗਾ। ਅੱਜ ਨਹੀਂ, ਅੱਜ ਮੈਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਦਿਓ। ਫਕੀਰ ਸਾਧੂ ਕਹਿੰਦਾ ਕਿ ਠੀਕ ਹੈ। ਰਾਤ ਵੇਲੇ ਇਹ ਇਨਸਾਨ ਆਪਣੇ ਘਰ ਜਾ ਕੇ ਸੌਂ ਗਿਆ। ਰਾਤ ਨੂੰ ਸੁੱਤੇ ਨੂੰ ਅਚਾਨਕ ਸੁਪਨੇ ਦੇ ਵਿੱਚ ਕੋਈ ਕਾਲੇ ਕੱਪੜੇ ਪਾ ਕੇ ਵਿਸ਼ਾਲ ਕਿਸਮ ਦਾ ਇੱਕ ਦੂਤ ਦਿਸਿਆ, ਜੋ ਇਸ ਨੂੰ ਆਖਦਾ ਹੈ, ਮੇਰੀ ਗੱਲ ਸੁਣ, ਤੇਰੇ ਪਾਪਾਂ ਦਾ ਹਿਸਾਬ ਹੀ ਕਰ ਲਈਏ। ਤੂੰ ਰਾਤ ਨੂੰ ਤੜਪ ਕੇ ਉੱਠਿਆ ਤੇ ਇਹਦੇ ਨਾਲ ਪਹਿਲੀ ਵਾਰ ਨਹੀਂ ਸੀ ਹੋਇਆ, ਅਕਸਰ ਹੀ ਇਹਦੇ ਨਾਲ ਇਦਾਂ ਦਾ ਕੁਝ ਵਾਪਰਨਾ ਸ਼ੁਰੂ ਹੋ ਚੁੱਕਾ ਸੀ। ਜਦੋਂ ਰਾਤ ਨੂੰ ਤਬਕ ਕੇ ਉੱਠਿਆ ਤਾਂ ਉੱਠਦਿਆਂ ਸਾਰ ਹੀ ਸਹਿਮ ਜਾਂਦਾ ਹੈ। ਤਾਂ ਘਰ ਵਾਲੀ ਇਸ ਦੀ ਆਖਦੀ ਹੈ ਕਿ ਕੀ ਗੱਲ ਹੈ? ਇਸ ਨੂੰ ਆਖਦੀ ਹੈ ਕਿ ਤੁਹਾਡੇ ਨਾਲ ਕੀ ਵਾਪਰਦਾ ਹੈ? ਇਸਨੇ ਪਹਿਲਾਂ ਕਦੇ ਨਾ ਦੱਸਿਆ। ਫਿਰ ਉਸ ਰਾਤ ਇਸਨੇ ਦੱਸਿਆ ਕਿ ਇਸ ਤਰ੍ਹਾਂ ਦੇ ਕਾਲੇ ਕੱਪੜੇ ਪਾਏ ਹੋਏ, ਉਸ ਦੇ ਹੱਥ ਵਿੱਚ ਜਿਵੇਂ ਇੱਕ ਵੱਡਾ ਹਥਿਆਰ ਹੋਵੇ, ਉਹ ਮੈਨੂੰ ਕਹਿ ਰਿਹਾ ਸੀ ਤੇਰੇ ਪਾਪਾਂ ਦਾ ਹਿਸਾਬ ਕਰੀਏ। ਘਰ ਵਾਲੀ ਕਹਿੰਦੀ, ਕੋਈ ਗੱਲ ਨਹੀਂ, ਗਲਤੀ ਤੁਹਾਡੇ ਤੋਂ ਹੋਈ ਹੈ, ਗਲਤੀ ਦੀ ਜਿਹੜੀ ਮਾਫੀ ਹੈ ਪਰਮਾਤਮਾ ਤੋਂ ਮੰਗੋ, ਡਰ ਭੈ ਤੁਹਾਡੇ ਮਨ ਦਾ ਆਪੇ ਦੂਰ ਹੋ ਜਾਵੇਗਾ। ਉਹ ਕਹਿੰਦਾ ਕਿ ਠੀਕ ਹੈ। ਅਗਲੇ ਦਿਨ ਜਦੋਂ ਉਹ ਵਾਪਸ ਪੂਜਾ ਸਥਾਨ ਤੇ ਗਿਆ ਤੇ ਉਹ ਸੰਤ ਫਕੀਰ ਨੂੰ ਮਿਲਿਆ। ਪਹਿਲਾਂ ਦਿਨ ਦੇ ਕੰਮ ਨਿਬੇੜ ਕੇ ਦੁਪਹਿਰ ਵੇਲੇ ਉਹਦੇ ਵਿਚਾਰ ਚਰਚਾ ਕਰਨ ਲੱਗ ਗਿਆ ਤਾਂ ਸੰਤ ਫਕੀਰ ਜੀ ਨੇ ਆਪਣੇ ਮਨ ਦਾ ਡਰ ਦੱਸ ਦਿੱਤਾ। ਉਸ ਨੂੰ ਇਸਨੇ ਦੱਸ ਦਿੱਤਾ ਕਿ ਮੈਂ ਗਲਤੀ ਕੀਤੀ ਹੈ ਤੇ ਹੁਣ ਮੇਰੇ ਨਾਲ ਇਹ ਵਾਪਰ ਰਿਹਾ ਹੈ, ਮੈਂ ਇਸ ਕਰਕੇ ਬੇਚੈਨ ਹਾਂ ਕਿਉਂਕਿ ਮੇਰੀ ਤਾਂ ਰਾਤਾਂ ਦੀ ਨੀਂਦ ਹੀ ਪੂਰੀ ਨਹੀਂ ਹੋ ਰਹੀ। ਸਾਰੀ ਗੱਲ ਉਸਨੇ ਸਾਂਝੀ ਕਰ ਦਿੱਤੀ। ਸੰਤ ਫਕੀਰ ਨੇ ਠਰਮੇ ਨਾਲ ਬੈਠਾ ਕੇ ਉਸ ਨਾਲ ਗੱਲਬਾਤ ਕੀਤੀ। ਸੰਤ ਫਕੀਰ ਨੇ ਉਸ ਨੂੰ ਕਿਹਾ ਕਿ ਮੇਰੀ ਬੈਠ ਕੇ ਗੱਲ ਸੁਣੀ। ਉਸਨੇ ਕਿਹਾ, ਵੇਖ ਭਾਈ, ਕੁਝ ਨਹੀਂ ਹੈ, ਪਰ ਤੂੰ ਗਲਤੀ ਮੰਨ ਕੇ ਬੜਾ ਵੱਡਾ ਦਿਲ ਵਿਖਾਇਆ ਹੈ। ਗਲਤੀ ਤਾਂ ਤੂੰ ਕੀਤੀ ਸੀ, ਪਰ ਜੇ ਤੂੰ ਉਸ ਮਾਇਆ ਦਾ ਦੁਰਉਪਯੋਗ ਕਰ ਲੈਂਦਾ, ਪਰ ਤੂੰ ਸਮਾਂ ਰਹਿੰਦਿਆਂ ਆਪਣੀ ਗਲਤੀ ਸੁਧਾਰ ਲਈ। ਹੁਣ ਤੈਨੂੰ ਉਸ ਚੀਜ਼ ਤੋਂ ਡਰਨ ਦੀ ਲੋੜ ਨਹੀਂ, ਉਹ ਕਾਲ ਹੈ ਤੇ ਉਹ ਜਿਹੜਾ ਕਾਲ ਹੈ ਭੈ ਮੰਨਣ ਵਾਲਿਆਂ ਦੇ ਕੋਲੋਂ ਆਪੇ ਹੀ ਦੂਰ ਚਲਿਆ ਜਾਂਦਾ ਹੈ, ਉਸ ਤੋਂ ਡਰਨ ਦੀ ਜ਼ਰੂਰਤ ਨਹੀਂ। ਅੱਜ ਰਾਤ ਜਦੋਂ ਸੌਵੇਂਗਾ, ਤੇਰੇ ਸੁਪਨੇ ਵਿੱਚ ਵਾਪਸ ਆਵੇਗਾ ਤਾਂ ਉਸ ਦੇ ਨਾਲ ਗੱਲਬਾਤ ਕਰੀਂ ਤੇ ਪੁੱਛੀਂ ਕੀ ਕਹਿੰਦਾ ਹੈ, ਤੇ ਕੱਲ੍ਹ ਆ ਕੇ ਮੇਰੇ ਨਾਲ ਗੱਲਬਾਤ ਕਰੀਂ। ਮੇਰੇ ਨਾਲ ਤੈਨੂੰ ਪਤਾ ਲੱਗ ਜਾਵੇਗਾ ਕਿ ਉਹ ਚਾਹੁੰਦਾ ਕੀ ਹੈ। ਉਹ ਪੁਜਾਰੀ ਰਾਤ ਵੇਲੇ ਆਪਣੇ ਘਰ ਵਿੱਚ ਪਰਤ ਗਿਆ। ਰਾਤ ਨੂੰ ਜਾ ਕੇ ਜਦੋਂ ਸੁੱਤਾ ਤੇ ਅੱਧੀ ਕੁ ਰਾਤ ਨੂੰ ਫਿਰ ਦੁਬਾਰਾ ਉਹੀ ਕਾਲੇ ਕੱਪੜਿਆਂ ਵਾਲਾ ਵਿਸ਼ਾਲ ਦੈਂਤ ਰੂਪੀ ਇਨਸਾਨ ਉਹਦੇ ਸੁਪਨੇ ਵਿੱਚ ਆਇਆ। ਉਸਨੇ ਡਰਦਿਆਂ ਡਰਦਿਆਂ ਉਸ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ। ਉਸ ਨੂੰ ਕਹਿੰਦਾ ਕਿ ਵੇਖ, ਤੇਰੀ ਗਲਤੀ ਜੋ ਹੈ, ਇਹਦੇ ਬਦਲੇ ਤੈਨੂੰ ਸੱਤ ਸਾਲ ਮੈਨੂੰ ਆਪਣੇ ਘਰ ਰੱਖਣਾ ਪਵੇਗਾ।
ਸੱਤ ਸਾਲ ਤੇਰੇ ਘਰ ਮੈਂ ਰਹਾਂਗਾ। ਸੱਤ ਸਾਲ ਤੱਕ ਤੈਨੂੰ ਮੇਰੀਆਂ ਜ਼ਿਆਦਤੀਆਂ ਜਿਹੜੀਆਂ ਹਨ ਸਹਿਣੀਆਂ ਪੈਣਗੀਆਂ। ਇਹ ਕਹਿੰਦਾ ਕਿ ਨਹੀਂ, ਮੈਂ ਤੇਰੀ ਗੱਲ ਨਾਲ ਰਾਜੀ ਨਹੀਂ। ਕੱਲ੍ਹ ਨੂੰ ਦੁਬਾਰਾ ਮੇਰੇ ਸੁਪਨੇ ਵਿੱਚ ਆਵੀਂ, ਮੈਂ ਕਿਸੇ ਸਿਆਣੇ ਤੋਂ ਰਾਇ ਲੈ ਕੇ ਤੈਨੂੰ ਦੱਸਾਂਗਾ। ਉਹ ਕਹਿੰਦਾ, ਵੇਖ ਤੂੰ ਮੈਨੂੰ ਮਨ੍ਹਾ ਨਹੀਂ ਕਰ ਸਕਦਾ, ਤੇਰੇ ਘਰ ਮੈਂ ਰਹਿਣਾ ਜ਼ਰੂਰ ਹਾਂ, ਆਉਣਾ ਵੀ ਜ਼ਰੂਰ ਹੈ। ਸਲਾਹ ਮਸ਼ਵਰੇ ਤੂੰ ਜਿੰਨੇ ਮਰਜ਼ੀ ਕਰ ਲੈ, ਮੇਰੇ ਨਾਲ ਕਰ ਲਵੀਂ। ਜਿਸ ਤੋਂ ਸਲਾਹ ਲੈਣੀ ਹੈ ਤੂੰ ਲੈ ਲਾ, ਪਰ ਕੱਲ੍ਹ ਨੂੰ ਮੈਂ ਆ ਜਾਵਾਂਗਾ। ਤੂੰ ਮੈਨੂੰ ਦੱਸ ਦੇਵੀਂ ਕਿ ਤੂੰ ਕੀ ਮਨ ਬਣਾਇਆ ਹੈ ਕਿ ਨਹੀਂ, ਤੇਰਾ ਵਿਚਾਰ ਕੀ ਹੈ। ਕਹਿੰਦਾ ਕਿ ਠੀਕ ਹੈ। ਅਗਲੇ ਦਿਨ ਜਾ ਕੇ ਉਸੇ ਸਿਆਣੇ ਸੰਤ ਫਕੀਰ ਨੂੰ ਸਾਰੀ ਗੱਲਬਾਤ ਦੱਸਦਾ ਹੈ। ਉਹ ਆਖਦਾ ਹੈ ਕਿ ਕਾਲ ਜਿਹੜਾ ਸੀ ਉਹ ਮੇਰੇ ਸੁਪਨੇ ਵਿੱਚ ਆਇਆ ਸੀ ਤੇ ਉਸ ਦਾ ਤਾਂ ਰਵੱਈਆ ਵੀ ਬੜਾ ਮਾੜਾ ਸੀ। ਜੇ ਜ਼ਿਆਦਾ ਸਮਾਂ ਰਵੇ ਤਾਂ ਉਹ ਮੇਰੇ ਘਰ ਦਾ ਸੱਤਿਆਨਾਸ਼ ਕਰ ਜਾਵੇਗਾ। ਘਰ ਵਿੱਚ ਕਈ ਕਿਸਮ ਦੀਆਂ ਬਿਮਾਰੀਆਂ, ਰੋਗ ਆ ਜਾਣਗੇ, ਹਰ ਪਾਸੇ ਲੜਾਈ ਪੈ ਜਾਵੇਗੀ, ਪਿੰਡ ਵਿੱਚ ਤੇਰਾ ਰੋਹਬ ਤੇ ਰੁਤਬਾ ਖਤਮ ਹੋ ਜਾਵੇਗਾ, ਬਹੁਤ ਮਾੜਾ ਸਮਾਂ ਕਾਲਾ ਮੇਰੇ ਤੇ ਆ ਜਾਵੇਗਾ। ਬਹੁਤ ਜਮਾ ਕਾਲ ਘਰੇ ਨਹੀਂ ਰਹਿਣਾ ਚਾਹੀਦਾ। ਉਹਨੂੰ ਘੱਟ ਤੋਂ ਘੱਟ ਸਮੇਂ ਦੇ ਲਈ ਮਨ੍ਹਾ ਕਰ, ਘੱਟ ਤੋਂ ਘੱਟ ਸਮਾਂ ਉਹ ਡੇਢ ਦਿਨ ਤੇਰੇ ਕੋਲ ਰਹੇਗਾ। ਉਸ ਨੂੰ ਡੇਢ ਦਿਨ ਦੇ ਲਈ ਹੀ ਰਾਜ਼ੀ ਕਰ ਲਵੀਂ ਤੇ ਡੇਢ ਹੀ ਦਿਨ ਵਿੱਚ ਫਿਰ ਕਿਵੇਂ ਉਸ ਕਾਲ ਤੋਂ ਨਿਜਾਤ ਪਾਉਣੀ ਹੈ, ਫਕੀਰ ਜੀ ਕਹਿੰਦੇ ਮੈਂ ਤੈਨੂੰ ਆਪੇ ਦੱਸ ਦੇਵਾਂਗਾ। ਪੁਜਾਰੀ ਵਾਪਸ ਆਪਣੇ ਘਰ ਜਾ ਕੇ ਸੁੱਤਾ ਤੇ ਸੁਪਨੇ ਵਿੱਚ ਜਦੋਂ ਕਾਲ ਰੂਪੀ ਦੈਂਤ ਆਇਆ, ਉਸਨੇ ਗੱਲਬਾਤ ਕੀਤੀ ਤੇ ਇਸ ਨੂੰ ਕਿਹਾ ਕਿ ਸੱਤ ਸਾਲ ਬੜੇ ਜ਼ਿਆਦਾ ਹਨ, ਘੱਟ ਕਰ ਲੈ। ਉਹ ਸੱਤਾਂ ਸਾਲਾਂ ਤੋਂ ਬਾਅਦ ਸੱਤਾਂ ਮਹੀਨਿਆਂ ਤੇ ਆ ਗਿਆ, ਫਿਰ ਸੱਤਾਂ ਦਿਨਾਂ ਦੇ ਲਈ ਉਸਨੇ ਕਿਹਾ ਕਿ ਫਿਰ ਉਸਨੇ ਕਿਹਾ ਮੈਂ ਘੱਟੋ ਘੱਟ ਡੇਢ ਦਿਨ ਤੇਰੇ ਘਰ ਜ਼ਰੂਰ ਰਵਾਂਗਾ, ਤੇਰੇ ਨਾਲ ਰਵਾਂਗਾ, ਤੇਰਾ ਕਾਲ ਬਣ ਕੇ ਤੇਰਾ ਖਾਤਮਾ ਕਰ ਜਾਵਾਂਗਾ। ਤੂੰ ਵੇਖੀਂ ਜਿਹੜੀ ਤੂੰ ਗਲਤੀ ਕੀਤੀ ਹੈ ਉਸ ਦਾ ਤੈਨੂੰ ਕਿਵੇਂ ਭੁਗਤਾਨ ਕਰਨਾ ਪਵੇਗਾ, ਉਹ ਕਾਲ ਰੂਪ ਦੇ ਵਿੱਚ ਹੀ ਕਰਵਾਉਣਾ ਪੈਣਾ ਹੈ। ਕਹਿੰਦਾ ਕਿ ਠੀਕ ਹੈ, ਤੂੰ ਮੇਰੇ ਨਾਲ ਡੇਢ ਦਿਨ ਰਹਿ ਸਕਦਾ ਹੈ। ਅਗਲੇ ਦਿਨ ਜਾ ਕੇ ਸੂਫੀ ਸੰਤ ਫਕੀਰ ਨੂੰ ਫਿਰ ਸੁਪਨਾ ਦੱਸਦਾ ਹੈ। ਉਹ ਕਹਿੰਦਾ ਜੀ ਕੋਈ ਗੱਲ ਨਹੀਂ, ਹੁਣ ਇੱਥੋਂ ਤੱਕ ਮੈਂ ਤੇਰਾ ਸਾਥ ਦੇਣਾ ਸੀ, ਹੁਣ ਮੈਂ ਜਾ ਰਿਹਾ ਹਾਂ। ਹੁਣ ਤੂੰ ਆਪਣੇ ਦਿਮਾਗ ਤੋਂ ਕੰਮ ਲੈਣਾ ਹੈ, ਆਪਣੇ ਪਰਮਾਤਮਾ ਤੋਂ ਮੰਗ ਮੰਗ ਲੈਣੀ ਹੈ। ਗਲਤੀ ਤੂੰ ਕੀਤੀ ਸੀ, ਗਲਤੀ ਦਾ ਪਛਤਾਵਾ ਵੀ ਤੂੰ ਹੀ ਕਰਨਾ ਹੈ। ਹੁਣ ਕਾਲ ਉਸ ਦੇ ਨਾਲ ਰਹਿਣਾ ਆਰੰਭ ਹੋ ਗਿਆ। ਅਗਲੇ ਦਿਨ ਤੋਂ ਅਗਲੇ ਦਿਨ ਤੱਕ ਉਸਨੇ ਦੁਪਹਿਰ ਤੱਕ ਪੂਰਾ ਡੇਢ ਦਿਨ ਉਸਦੇ ਨਾਲ ਰਹਿਣਾ ਸੀ। ਉਸ ਨੂੰ ਪਤਾ ਸੀ ਕਿ ਇਸਨੇ ਮੇਰਾ ਨੁਕਸਾਨ ਕਰਨਾ ਹੈ। ਅਗਲਾ ਦਿਨ ਜਦੋਂ ਚੜ੍ਹਨ ਵਾਲਾ ਸੀ, ਉਸਨੇ ਆਪਣੀ ਘਰਵਾਲੀ ਦੇ ਨਾਲ ਗੱਲਬਾਤ ਕੀਤੀ। ਉਸ ਨੂੰ ਕਹਿੰਦਾ ਕਿ ਮੈਂ ਇਸ ਤਰ੍ਹਾਂ ਕਰਦਾ ਹਾਂ, ਦੂਰ ਦੁਰਾਡੇ ਜੰਗਲਾਂ ਦੇ ਵਿੱਚ ਨਿਕਲ ਜਾਂਦਾ ਹਾਂ। ਇਹ ਕਾਲ ਮੇਰਾ ਜੰਗਲਾਂ ਦੇ ਵਿੱਚ ਕੀ ਵਿਗਾੜ ਲਵੇਗਾ। ਮੈਨੂੰ ਤੂੰ ਕੁਝ ਰੋਟੀ ਪਾਣੀ ਬਣਾ ਦੇ, ਉੱਥੇ ਜਾ ਕੇ ਮੈਂ ਡੇਢ ਦਿਨ ਪੂਰਾ ਕਰ ਲਵਾਂਗਾ ਤੇ ਇਸ ਨੂੰ ਉੱਥੇ ਹੀ ਉਲਝਾ ਕੇ ਰੱਖਾਂਗਾ। ਜੇ ਬਚ ਕੇ ਵਾਪਸ ਆ ਜਾਵਾਂਗਾ ਤਾਂ ਵਧੀਆ ਗੱਲ ਹੈ, ਦਰਅਸਲ ਜਿਹੜਾ ਕਾਲ ਸੀ, ਉਹ ਆਪਣਾ ਕੰਮ ਉਹ ਸ਼ੁਰੂ ਕਰ ਚੁੱਕਾ ਸੀ। ਕਾਲ ਨੇ ਉਸ ਪੁਜਾਰੀ ਦੇ ਦਿਮਾਗ ਵਿੱਚ ਪਰਦਾ ਹੀ ਪਾ ਦਿੱਤਾ ਸੀ। ਇਸ ਨੂੰ ਭੁੱਲ ਚੁੱਕਿਆ ਸੀ ਕਿ ਕਾਲ ਜੇ ਮੇਰੇ ਨਾਲ ਰਵੇਗਾ, ਜੇ ਮੈਂ ਪੂਜਾ ਪਾਠ ਦੇ ਵਿੱਚ ਲੀਨ ਹੋਵਾਂਗਾ ਤਾਂ ਮੇਰਾ ਕੁਝ ਨਹੀਂ ਵਿਗਾੜ ਸਕਦਾ। ਪਰ ਕਾਲ ਨੇ ਇਸ ਤੋਂ ਗਲਤ ਕੰਮ ਕਰਵਾਉਣਾ ਸ਼ੁਰੂ ਕਰ ਦਿੱਤਾ। ਇਸ ਨੇ ਜਿਵੇਂ ਹੀ ਦਿਨ ਚੜ੍ਹ ਗਿਆ, ਇਸ ਨੇ ਆਪਣਾ ਖਾਣਾ ਪਾਣੀ ਲਿਆ ਤੇ ਜੰਗਲਾਂ ਵੱਲ ਤੁਰ ਪਿਆ। ਕਾਲ ਨੇ ਭੇਸ ਬਦਲਿਆ ਤੇ ਰਸਤੇ ਵਿੱਚ ਖੇਤ ਦੇ ਉਸਨੇ ਦੋ ਮਿੱਠੇ ਸੰਤਰਿਆਂ ਦਾ ਰੂਪ ਧਾਰਨ ਕਰ ਲਿਆ, ਤਰਬੂਜਾਂ ਦਾ ਰੂਪ ਲੈ ਲਿਆ। ਲੰਘੇ ਜਾਂਦੇ ਪੁਜਾਰੀ ਨੇ ਸੋਚਿਆ, ਗਰਮੀ ਬੜੀ ਜ਼ਿਆਦੀ ਹੈ, ਗਰਮੀ ਦੇ ਵਿੱਚ ਇਸ ਫਲ ਦਾ ਆਨੰਦ ਮਾਣ ਲੈਂਦੇ ਹਾਂ। ਇਸ ਪੁਜਾਰੀ ਨੇ ਖੇਤ ਦੇ ਵਿੱਚੋਂ ਦੋ ਸੰਤਰੇ ਤੋੜ ਲਏ ਤੇ ਉੱਚੀ ਉੱਚੀ ਆਵਾਜ਼ਾਂ ਲਗਾਈਆਂ, ਮੈਂ ਤੁਹਾਨੂੰ ਇਹਨਾਂ ਸੰਤਰਿਆਂ ਦੇ ਬਦਲੇ ਕੁਝ ਰਾਸ਼ੀ ਦੇਣਾ ਚਾਹੁੰਦਾ ਹਾਂ। ਕੋਈ ਨਹੀਂ ਉੱਥੇ ਪਰਤਿਆ ਤਾਂ ਇਸਨੇ ਨਾ ਸੰਤਰਿਆਂ ਦੇ ਵੱਲ ਉੱਤੇ ਸਾਰਾ ਹੀ ਮੋਹ ਰੱਖ ਲਿਆ, ਭਾਵ ਕਿ ਇੱਕ ਸਿੱਕਾ ਵੀ ਰੱਖ ਦਿੱਤਾ ਜਿੰਨੇ ਦੀ ਇਹਨਾਂ ਦੀ ਕੀਮਤ ਸੀ। ਕੀਮਤ ਉਹਨਾਂ ਸੰਤਰਿਆਂ ਦੀ ਰੱਖ ਕੇ ਪੁਜਾਰੀ ਅੱਗੇ ਤੁਰ ਪਿਆ। ਜੰਗਲਾਂ ਦੇ ਵਿੱਚ ਜਾ ਰਿਹਾ ਸੀ ਤੇ ਉਸ ਕਾਲ ਨੇ ਫਿਰ ਤੋਂ ਆਪਣਾ ਰੂਪ ਵਿਖਾਇਆ। ਉਸਨੇ ਸੰਤਰਿਆਂ ਦੀ ਜਗ੍ਹਾ ਕੁਝ ਹੋਰ ਹੀ ਇਸ ਦੇ ਥੈਲੇ ਵਿੱਚ ਰੱਖ ਦਿੱਤਾ। ਜਾਂਦਿਆਂ ਨੂੰ ਅੱਗੋਂ ਰਾਜੇ ਦੀਆਂ ਫੌਜਾਂ ਨੇ ਇਸ ਨੂੰ ਘੇਰਾ ਪਾ ਲਿਆ। ਚਾਰ ਕੁ ਸਿਪਾਹੀਆਂ ਨੇ ਇਸ ਨੂੰ ਰੋਕ ਲਿਆ ਤੇ ਇਸ ਨੂੰ ਕਿਹਾ, ਤੂੰ ਕੌਣ ਹੈ ਤੇ ਕਿੱਥੇ ਚੱਲਿਆ ਹੈ? ਇਸ ਨੇ ਦੱਸਿਆ, ਮੈਂ ਫਲਾਣੇ ਨਗਰ 'ਚ ਪੁਜਾਰੀ ਹਾਂ, ਮੈਂ ਘੁੰਮਣ ਫਿਰਨ ਦੇ ਲਈ ਜੰਗਲ ਵਿੱਚ ਜਾ ਰਿਹਾ ਹਾਂ। ਅਸਲੀ ਗੱਲ ਇਸ ਨੇ ਨਾ ਦੱਸੀ। ਕਹਿੰਦੇ ਕਿ ਪੁਜਾਰੀ ਦਾ ਤਾਂ ਜੰਗਲ ਵੱਲ ਕੋਈ ਆਉਣ ਜਾਣ ਦਾ ਕੰਮ ਹੀ ਨਹੀਂ ਬਣਦਾ, ਤੂੰ ਉਧਰ ਵੱਲ ਨੂੰ ਕਿਉਂ ਜਾ ਰਿਹਾ ਹਾਂ? ਸੱਚੀ ਗੱਲ ਦੱਸ, ਤੈਨੂੰ ਫਿਰ ਜਾਣ ਦਿਆਂਗੇ। ਕਹਿੰਦਾ ਕਿ ਮੈਂ ਸੱਚੀ ਗੱਲ ਦੱਸ ਰਿਹਾ ਹਾਂ, ਮੈਂ ਝੂਠ ਨਹੀਂ ਬੋਲਦਾ। ਉਸਨੇ ਕਿਹਾ, ਠੀਕ ਹੈ, ਇਸ ਤਰ੍ਹਾਂ ਕਰਦੇ ਹਾਂ, ਤੇਰੀ ਇੱਕ ਵਾਰ ਤਲਾਸ਼ੀ ਕਰ ਲੈਂਦੇ ਹਾਂ, ਉਸ ਤੋਂ ਬਾਅਦ ਆਪਣੇ ਰਾਹ ਪੈ ਜਾਵੀਂ। ਇਸ ਦੀ ਤਲਾਸ਼ੀ ਕਰਨ ਲੱਗੇ ਤੇ ਇਸ ਦੇ ਥੈਲੇ ਦੇ ਝੋਲੇ ਵਿੱਚ ਰਾਜੇ ਦੇ ਦੋਹਾਂ ਪੁੱਤਰਾਂ ਦੇ ਸਿਰ ਨਿਕਲੇ। ਇਹਨਾਂ ਨੂੰ ਹੱਥ ਕੜੀਆਂ ਲਗਾ ਦਿੱਤੀਆਂ ਤੇ ਰਾਜੇ ਦੇ ਦਰਬਾਰ ਲਿਜਾਇਆ ਗਿਆ। ਇਸ ਦਿਨ ਦੀ ਅਜੇ ਦੁਪਹਿਰ ਹੀ ਹੋ ਰਹੀ ਸੀ ਕਿ ਰਾਜਾ ਗੁੱਸੇ ਵਿੱਚ ਲਾਲ ਪੀਲਾ ਹੋ ਗਿਆ। ਉਸ ਦੇ ਦੋਵੇਂ ਬੱਚੇ ਜੰਗਲ ਦੇ ਵਿੱਚ ਉਸ ਵੇਲੇ ਸ਼ਿਕਾਰ ਕਰਨ ਦੇ ਲਈ ਗਏ ਸਨ। ਸਾਰੇ ਦਰਬਾਰ ਨੇ ਇਹ ਗੱਲ ਤੇ ਯਕੀਨ ਆ ਗਿਆ ਕਿ ਇਸ ਪੁਜਾਰੀ ਨੇ ਉਹਨਾਂ ਦਾ ਕਤਲ ਕਰ ਦਿੱਤਾ ਹੈ ਤੇ ਸਿਰ ਕਲਮ ਕਰਕੇ ਝੋਲੇ 'ਚ ਪਾ ਲਿਆ ਹੈ। ਰਾਜੇ ਨੇ ਹੁਕਮ ਦਿੱਤਾ ਕਿ ਇਸ ਤਰ੍ਹਾਂ ਕਰੋ, ਬੱਚਿਆਂ ਦੇ ਧੜ ਵੀ ਲੱਭ ਕੇ ਲਿਆਓ, ਇਹਨੂੰ ਕੱਲ੍ਹ ਦੁਪਹਿਰੇ ਸਹੀ ਗਿਆਰਾਂ ਵਜੇ ਸਜ਼ਾ ਸੁਣਾਈ ਜਾਵੇਗੀ। ਇਸ ਨੂੰ ਸੂਲੀ ਤੇ ਟੰਗ ਦਿੱਤਾ ਜਾਵੇਗਾ, ਮਾਰ ਦਿੱਤਾ ਜਾਵੇਗਾ। ਪੁਜਾਰੀ ਸਮਝ ਗਿਆ ਕਿ ਕਾਲ ਨੇ ਆਪਣਾ ਰੂਪ ਵਿਖਾ ਦਿੱਤਾ ਹੈ, ਮੈਨੂੰ ਘੇਰ ਲਿਆ ਹੈ। ਉਹ ਬਹੁਤ ਹੀ ਤੇਜ਼ ਜਾ ਰਿਹਾ ਹੈ ਤੇ ਸੱਤ ਸਾਲ ਰਹਿ ਜਾਂਦਾ ਤੇ ਮੈਨੂੰ ਘਰੇ ਕਿੰਨੀ ਕੁ ਵਾਰ ਨੁਕਸਾਨ ਪਹੁੰਚਾ ਦਿੰਦਾ। ਇਹ ਤਾਂ ਇੱਕੋ ਵਾਰ ਦੇ ਵਿੱਚ ਮੈਨੂੰ ਖਾਤਮੇ ਵੱਲ ਲੈ ਗਿਆ।
ਹੁਣ ਰਾਤ ਨੂੰ ਜਦੋਂ ਇਸ ਨੂੰ ਕਾਲ ਕੋਠੜੀ 'ਚ ਬੰਦ ਕੀਤਾ, ਸਾਰੀ ਰਾਤ ਦਿਮਾਗ ਦੇ ਘੋੜੇ ਦੌੜਾਉਂਦਾ ਰਿਹਾ ਕਿ ਸੋਚਦਾ ਰਿਹਾ, ਉਹ ਸੰਤ ਫਕੀਰ ਨੇ ਮੈਨੂੰ ਕਿਉਂ ਕਿਹਾ ਸੀ ਹੁਣ ਇਸ ਤੋਂ ਬਾਅਦ ਤੂੰ ਆਪਣਾ ਦਿਮਾਗ ਲੜਾਉਣਾ ਹੈ। ਦਿਨ ਦਾ ਚੜ੍ਹਾਵ ਹੋ ਗਿਆ ਤੇ ਇਸ ਨੂੰ ਇੱਕ ਗੱਲ ਸਮਝਾਈ ਕਿ ਮੈਂ ਬਹੁਤ ਵੱਡੀ ਗੱਲ ਕਰ ਕਿ ਮੈਂ ਬਹੁਤ ਵੱਡੀ ਗਲਤੀ ਕਰ ਲਈ ਹੈ। ਇਹੀ ਸਮਾਂ ਸੀ ਮੈਨੂੰ ਪਰਮਾਤਮਾ ਦੀ ਮਦਦ ਲੈਣ ਦਾ। ਪਰਮਾਤਮਾ ਦਾ ਜੇ ਮੈਂ ਨਾਮ ਲੈਂਦਾ ਤੇ ਆਪਣੇ ਮਨ ਨੂੰ ਟਿਕਾ ਕੇ ਰੱਖਦਾ, ਮੈਂ ਬਚ ਜਾਣਾ ਸੀ। ਮੈਂ ਗਲਤੀ ਕੀਤੀ ਜਿਹੜਾ ਮੈਂ ਜੰਗਲ ਵੱਲ ਨੂੰ ਤੁਰ ਪਿਆ। ਇਸਨੇ ਸੋਚਿਆ ਕਿ ਸਵੇਰ ਚੜ੍ਹਨ ਦੇ ਨਾਲ-ਨਾਲ ਮੈਂ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰ ਦੇਵਾਂਗਾ। ਜਦੋਂ ਦਸ ਕੁ ਵਜੇ ਉਸ ਨੂੰ ਦਰਬਾਰ 'ਚ ਪੇਸ਼ ਕੀਤਾ ਗਿਆ ਤੇ ਪੁੱਛਿਆ ਗਿਆ, ਆਪਣੀ ਆਖਰੀ ਇੱਛਾ ਦੱਸ ਦਿਓ। ਉਸਨੇ ਕਿਹਾ ਕਿ ਇੱਕ ਘੰਟੇ ਦੇ ਬਾਅਦ ਤੈਨੂੰ ਫਾਂਸੀ ਦੇ ਦੇਣੀ ਹੈ, ਤੂੰ ਇਸ ਦੁਨੀਆ ਤੋਂ ਰੁਖਸਤ ਹੋ ਜਾਵੇਂਗਾ। ਇਸਨੇ ਕਿਹਾ, ਮੈਂ ਇਸ਼ਨਾਨ ਕਰਾਂਗਾ, ਉਸ ਤੋਂ ਬਾਅਦ ਮੈਂ ਪਾਠ ਪੂਜਾ ਕਰਾਂਗਾ। ਮੈਨੂੰ ਥੋੜ੍ਹਾ ਸਮਾਂ ਪਾਠ ਪੂਜਾ ਕਰਨ ਦੇ ਲਈ ਦਿੱਤਾ ਜਾਵੇ, ਫਿਰ ਚਾਹੇ ਮੈਨੂੰ ਫਾਂਸੀ ਦੇ ਦਿਓ ਤੇ ਚਾਹੇ ਸੂਲੀ ਤੇ ਚੜ੍ਹਾ ਦਿਓ ਤੇ ਜਾਂ ਫਿਰ ਟੋਟੇ-ਟੋਟੇ ਕਰ ਦਿਓ। ਜੇ ਮੈਂ ਗਲਤੀ ਕੀਤੀ ਹੈ ਤਾਂ ਸਜ਼ਾ ਦਾ ਹੱਕਦਾਰ ਹਾਂ। ਰਾਜੇ ਨੇ ਕਿਹਾ, ਠੀਕ ਹੈ, ਪਹਿਲਾਂ ਤੂੰ ਕਦੇ ਵੀ ਕੋਈ ਗਲਤੀ ਕੀਤੀ ਨਹੀਂ, ਪਹਿਲਾਂ ਤੂੰ ਕਦੇ ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ, ਇਸ ਲਈ ਤੇਰੀ ਹਰ ਇੱਛਾ ਜ਼ਰੂਰ ਪੂਰੀ ਕੀਤੀ ਜਾਵੇਗੀ। ਰਾਜੇ ਨੇ ਇਸ ਦੀ ਗੱਲ ਮੰਨ ਲਈ ਤੇ ਇਸ ਨੂੰ ਇਸ਼ਨਾਨ ਕਰਵਾਇਆ। ਉਸ ਤੋਂ ਬਾਅਦ ਪੂਜਾ ਪਾਠ ਦੇ ਉੱਤੇ ਬੈਠ ਗਿਆ। ਜਿਸ ਸਮੇਂ ਪੂਜਾ ਪਾਠ ਲਈ ਬੈਠਾ ਹੋਇਆ ਸੀ ਤਾਂ ਇਸ ਨੂੰ ਸਮਾਂ ਲੰਘਦਾ ਗਿਆ। ਉਹ ਡੇਢ ਦਿਨ ਦਾ ਜਿਹੜਾ ਕਾਲ ਸੀ ਉਹਦਾ ਸਮਾਂ ਪੂਰਾ ਹੋ ਗਿਆ। ਜਦੋਂ ਦੁਪਹਿਰ ਦੇ ਬਾਰਾਂ ਵੱਜ ਗਏ ਤੇ ਕਾਲ ਦਾ ਸਮਾਂ ਲੰਘ ਚੁੱਕਾ ਸੀ। ਇਸ ਨੇ ਆਪਣਾ ਪਾਠ ਪੂਜਾ ਸਮਾਪਤ ਕਰ ਦਿੱਤਾ ਤੇ ਸਮਾਪਤ ਕਰਨ ਤੋਂ ਬਾਅਦ ਕਿਹਾ ਕਿ ਹੁਣ ਤੁਹਾਡੀ ਜੋ ਮਰਜ਼ੀ ਮੈਨੂੰ ਸਜ਼ਾ ਦੇ ਦਿਓ। ਉਹ ਵੇਲਾ ਸੀ ਕਿ ਰਾਜੇ ਦੇ ਜਿਹੜੇ ਬੱਚੇ ਸ਼ਿਕਾਰ ਕਰਕੇ ਵਾਪਸ ਪਰਤ ਆਏ। ਰਾਜਾ ਬੜਾ ਹੈਰਾਨ ਹੋਇਆ ਕਿ ਇਹ ਕਿਵੇਂ ਵਾਪਰ ਸਕਦਾ ਹੈ। ਰਾਜੇ ਨੇ ਕਿਹਾ, ਉਹ ਝੋਲਾ ਵੇਖੋ, ਝੋਲਿਆਂ ਦੇ ਵਿੱਚ ਉਹ ਝੋਲੇ ਦੇ ਵਿੱਚ ਉਹ ਸਿਰ ਵੇਖੋ, ਉਸ ਝੋਲੇ ਦੇ ਵਿੱਚ ਹੁਣ ਸੋਨੇ ਦੀਆਂ ਮੋਹਰਾਂ ਸਨ। ਰਾਜੇ ਨੇ ਪੁਜਾਰੀ ਨੂੰ ਕਿਹਾ ਤੇ ਰਾਜੇ ਨੇ ਪੁਜਾਰੀ ਨੂੰ ਕਿਹਾ, ਮੈਨੂੰ ਮਾਫ਼ ਕਰ ਦਿਓ, ਮੈਂ ਇਥੋਂ ਦੇਖਣ ਦੇ ਵਿੱਚ ਪਰਖਣ ਦੇ ਵਿੱਚ ਤੁਹਾਨੂੰ ਗਲਤੀ ਕਰ ਲਈ ਹੈ। ਰਾਜੇ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਇਸ ਦਾ ਇੱਜ਼ਤ ਮਾਣ ਕਰੋ ਤੇ ਬਹਾਲ ਕਰਕੇ ਨਗਰ ਵਿੱਚ ਵਾਪਸ ਛੱਡ ਆਓ, ਜਿੱਥੇ ਇਸ ਦਾ ਦਿਲ ਕਰਦਾ ਹੈ ਉੱਥੇ ਪਹੁੰਚਾ ਦਿਓ। ਇਸ ਨੂੰ ਮਾਨ ਸਨਮਾਨ ਦਿੱਤਾ ਗਿਆ, ਇਸ ਨੂੰ ਇੱਜ਼ਤ ਮਾਣ ਦੇ ਨਾਲ ਘਰ ਭੇਜਿਆ ਗਿਆ। ਇੱਜ਼ਤ ਮਾਣ ਦੇ ਨਾਲ ਨਾਲ ਧਨ ਦੌਲਤ ਵੀ ਦਿੱਤੀ ਗਈ। ਸੋ ਸਾਧ ਸੰਗਤ ਜੀ, ਜਾਣੇ ਅਣਜਾਣੇ ਵਿੱਚ ਜੇਕਰ ਸਾਡੇ ਤੋਂ ਗਲਤੀ ਹੋ ਜਾਵੇ, ਸਾਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ। ਉਸ ਗਲਤੀ ਨੂੰ ਹਮੇਸ਼ਾ ਸੁਧਾਰ ਲੈਣਾ ਚਾਹੀਦਾ ਹੈ। ਕਦੇ ਵੀ ਗਲਤੀ ਨੂੰ ਛੁਪਾਉਣਾ ਨਹੀਂ ਚਾਹੀਦਾ ਤੇ ਛੁਪਾਉਣ ਦੇ ਪਿੱਛੇ ਤਾਂ ਬੰਦਾ ਹੋਰ ਗਲਤੀਆਂ ਦੇ ਵਿੱਚ ਫਸ ਜਾਂਦਾ ਹੈ। ਕਦੇ ਵੀ ਪਰਮਾਤਮਾ ਦਾ ਨਾਮ ਜਿਹੜਾ ਹੈ ਮਨ ਚੋਂ ਵਿਸਾਰਨਾ ਨਹੀਂ ਚਾਹੀਦਾ।
ਪਰਮਾਤਮਾ ਨੂੰ ਮਨ ਵਿੱਚ ਵਸਾ ਕੇ ਹੀ ਰੱਖਣਾ ਚਾਹੀਦਾ ਹੈ। ਜਦੋਂ ਕਦੇ ਵੀ ਤੁਹਾਡੀ ਜ਼ਿੰਦਗੀ ਵਿੱਚ ਤੁਹਾਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਜਾਵੇ, ਹਮੇਸ਼ਾ ਪਰਮਾਤਮਾ ਦਾ ਨਾਮ ਲਓ, ਕਿਉਂਕਿ ਨਾਮ ਤੇ ਬੰਦਗੀ ਨੇ ਹੀ ਤੁਹਾਡੇ ਕੰਮ ਆਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।